ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। Welcome ਆ ਜੀ Noor Maan vlog ਦੇ ਵਿੱਚ। ਹੋਰ ਸੁਣਾਓ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਹਾਂਜੀ, ਆਪਾਂ ਕਰਦੇ ਹਾਂ ਜੀ ਅੱਜ ਦਾ ਆਪਣਾ ਵਲੌਗ ਸਟਾਰਟ। ਅੱਜ ਦਿਨ ਹੈਗਾ ਜੀ ਐਤਵਾਰ ਦਾ, ਟਾਈਮ ਜਿਹੜਾ ਸ਼ਾਮ ਦਾ ਹੋ ਗਿਆ ਤੇ ਆਪਾਂ ਸਬਜ਼ੀ ਸੁਬਜ਼ੀ ਬਣਾ ਕੇ ਸਾਰੇ ਆਪਣੇ ਜਿਹੜੇ ਕੰਮ ਨਿਬੜ ਗਏ ਨੇ। ਤੇ ਹੁਣ ਨਾ ਮੈਂ ਮਲਾਈ ਪਈ ਸੀ 2 ਕੁ ਦਿਨਾਂ ਦੀ ਆਪਣੀ, ਤੇ ਮੈਂ ਉਹ ਗਰਮ ਕਰਕੇ, ਉਹ ਸੌਰੀ ਹਨਾ, ਮਲਾਈ ਰਿੜਕੀ ਸੀਗੀ ਤੇ ਆਪਾਂ ਹੁਣ ਕੱਢ ਲਿਆ ਮੱਖਣ, ਜਾਣੀ ਕਿ ਘਿਓ ਕੱਢ ਲਿਆ। ਮੱਖਣੇ ਕੱਢ ਕੇ ਨਾ ਤੇ ਜਿਹੜਾ ਬਾਕੀ ਜਿਹੜਾ ਬਚਦਾ ਹੁੰਦਾ ਨੀਚੇ ਦੁੱਧ, ਤੇ ਉਹਦੇ ਤੋਂ ਫਿਰ ਮੈਂ ਪਨੀਰ ਬਣਾ ਲੈਂਦੀ ਹੁੰਦੀ ਹਾਂ, ਕਿਉਂਕਿ ਦੋ ਦਿਨਾਂ ਦੀ ਮਲਾਈ ਹੁੰਦੀ ਆ, ਉਹ ਦੁੱਧ ਹੀ ਹੁੰਦਾ ਉਹਦੇ ਵਿੱਚ। ਹੁਣ ਮੈਂ ਰੱਖਿਆ ਸੀ ਰਸੋਈ ਦੇ ਵਿੱਚ, ਮੈਂ ਕਿਹਾ ਚਲੋ ਉਹਨੂੰ ਮੈਂ ਪਨੀਰ ਬਣਾ ਲੈਂਦੀ ਹਾਂ ਵੀ ਸਵੇਰੇ ਚਲੋ ਨੂਰ ਵਾਸਤੇ ਭੁਰਜੀ ਬਣ ਜੂਗੀ, ਸਕੂਲ ਜਾਊਗਾ ਸਵੇਰੇ। ਤੇ ਹੁਣ ਆਪਾਂ ਸਬਜ਼ੀ ਬਣਾਈ ਜੀ ਆਲੂ ਮਟਰ ਦੀ। ਤੇ ਚਲੋ ਜੀ, ਹੁਣ ਆਪਾਂ ਜਲਦੀ ਜਲਦੀ ਬਣਾਈਏ ਪਨੀਰ, ਚੱਲਦੇ ਹਾਂ ਆਪਾਂ ਰਸੋਈ 'ਚ। ਲਓ ਜੀ, ਇੱਧਰ ਆਪਣਾ ਬਣ ਰਿਹਾ ਜੀ ਪਨੀਰ, ਘਿਓ ਆਪਾਂ ਬਣਾ ਲਿਆ। ਵੀਡੀਓ ਕਲੀਅਰ ਨਹੀਂ ਆ ਰਹੀ ਇੱਧਰ। ਹਾਂਜੀ, ਤੇ ਆਪਾਂ ਹੁਣ ਇੱਥੇ ਬਣਾ ਰਹੇ ਹਾਂ ਜੀ ਘਿਓ, ਸੌਰੀ ਪਨੀਰ। ਤੇ ਆਪਣੇ ਸਾਰੇ ਕੰਮ ਕਾਰ ਬਾਕੀ ਨਿਬੜ ਗਏ, ਬਸ ਹੁਣ ਆਟਾ ਉਟਾ ਗੁੰਨ ਕੇ ਰੋਟੀ ਦੀ ਤਿਆਰੀ ਕਰਨੀ ਆ। ਮੈਂ ਕਿਹਾ ਪਹਿਲਾਂ ਚੱਲ ਮੈਂ ਇਹੀ ਬਣਾ ਲਾਂ, ਪਨੀਰ ਬਣਾ ਦਿਆਂ ਤੇ ਘਿਓ ਮੈਂ ਗਰਮ ਕਰੂੰਗੀ ਕੱਲ੍ਹ ਨੂੰ। ਦੇਖੋ ਜੀ, ਇੱਧਰ ਪਨੀਰ ਬਣ ਰਿਹਾ ਆਪਣਾ। ਦੇਖੋ ਇੱਧਰ ਬਣ ਰਿਹਾ ਆਪਣਾ, ਦੇਖੋ ਕਿੰਨਾ ਵਧੀਆ ਪਨੀਰ ਬਣਦਾ। ਇਹਨੂੰ ਵੇਸਟ ਨਾ ਜਾਣ ਦਿਆ ਕਰੋ। ਜਦ ਤੁਸੀਂ ਮਲਾਈ ਰਿੜਕਦੇ ਹੋ, 2 ਦਿਨਾਂ ਦੀ ਮਲਾਈ ਰਿੜਕ ਕੇ ਉਸ ਤੋਂ ਬਾਅਦ ਜਿਹੜਾ ਪਿੱਛੇ ਲੱਸੀ ਬਚਦੀ ਹੁੰਦੀ, ਕਿਉਂਕਿ ਜਿਹੜੀ ਮਲਾਈ ਵਾਲੀ ਲੱਸੀ ਹੁੰਦੀ ਆ ਉਹ ਤਾਂ ਪੀਣ ਵਾਲੀ ਨਹੀਂ ਹੁੰਦੀ ਗੀ, ਬਟ ਇਹਦਾ ਪਨੀਰ ਬਹੁਤ ਵਧੀਆ ਬਣਦਾ, ਕਿਉਂਕਿ ਇਹ ਦੁੱਧ ਹੀ ਹੁੰਦਾ ਹੈ ਨੀਚੇ ਰਿਹਾ ਹੁੰਦਾ। ਤੇ ਇਹਦਾ ਇਸ ਤਰ੍ਹਾਂ ਪਨੀਰ ਬਣਾ ਲਿਆ ਕਰੋ, ਬਹੁਤ ਵਧੀਆ ਵਧੀਆ ਆਪਣਾ ਜਿਹੜਾ ਸਬਜ਼ੀ ਦਾ ਡੰਗਾ ਲੱਥ ਸਕਦਾ ਹਨਾ, ਬੱਚਿਆਂ ਦਾ ਟਿਫਨ ਤਿਆਰ ਹੋ ਸਕਦਾ। ਲਓ ਜੀ, ਆਪਾਂ ਗੈਸ ਕਰਤਾ ਬੰਦ, ਪਨੀਰ ਬਣ ਗਿਆ। ਹੁਣ ਦੇਖੋ ਆਪਾਂ ਛਾਣ ਲੈਂਦੇ ਹਾਂ ਇਹਨੂੰ। ਵਧੀਆ ਪਨੀਰ ਬਣਿਆ, ਵਧੀਆ ਡੰਗਾ ਲੱਥ ਸਕਦਾ 2 ਦਿਨਾਂ ਦੀ ਮਲਾਈ ਦਾ। ਲਓ ਜੀ ਦੇਖੋ, ਤੇ ਜੇ ਆਪਾਂ ਇਹਨੂੰ ਇਸ ਤਰ੍ਹਾਂ ਹੀ ਵੇਸਟ ਕਰ ਦਿੰਦੇ ਤਾਂ ਇਹਨੇ ਇਸ ਤਰ੍ਹਾਂ ਹੀ ਵੇਸਟ ਹੋ ਜਾਣਾ ਸੀਗਾ, ਪਰ ਆਪਾਂ ਕੋਈ ਵੀ ਚੀਜ਼ ਵੇਸਟ ਨਹੀਂ ਕਰਦੇ। ਦੇਖੋ ਵਧੀਆ ਬਣ ਗਿਆ। ਵਿੱਚ ਆਪਾਂ ਇੱਕ ਪਾਵਾਂਗੇ ਪਿਆਜ਼ ਕੱਟ ਕੇ ਸਵੇਰੇ, ਤੇ ਨੂਰ ਦਾ ਵਧੀਆ ਟਿਫਨ ਤਿਆਰ ਹੋ ਜਾਏਗਾ, ਵਧੀਆ ਸਬਜ਼ੀ ਬਣ ਜਾਏਗੀ। ਤੇ ਜੇ ਇਹਨੂੰ ਆਪਾਂ ਇਸ ਤਰ੍ਹਾਂ ਵੇਸਟ ਕਰ ਦਿੰਦੇ ਤਾਂ ਇਹਨੇ ਇਸ ਤਰ੍ਹਾਂ ਹੀ ਚਲੇ ਜਾਣਾ ਸੀਗਾ। ਜੀ ਪਨੀਰ ਬਣ ਗਿਆ ਤੇ ਹੁਣ ਮੈਂ ਛਾਣ ਕੇ ਨਾ ਉਹਨੂੰ ਤੇ ਰੱਖ ਦਿੰਨੀ ਆ ਫਰਿੱਜ ਦੇ ਵਿੱਚ, ਸਵੇਰੇ ਭੁਰਜੀ ਬਣਾ ਲਾਂਗੇ ਆਪਾਂ ਉਹਨੂੰ। ਤੇ ਤੁਸੀਂ ਵੀ ਇਸ ਤਰ੍ਹਾਂ ਬਣਾ ਲਿਆ ਕਰੋ, ਵੇਸਟ ਨਾ ਕਰਿਆ ਕਰੋ ਹਨਾ, ਕਿਉਂਕਿ ਕੋਈ ਵੀ ਚੀਜ਼ ਆ ਹਨਾ, ਆਪਾਂ ਉਹਨੂੰ ਵਰਤ ਸਕਦੇ ਹਾਂ ਆਪਣੇ ਤਰੀਕੇ ਨਾਲ, ਵੇਸਟ ਵੀ ਕਰ ਸਕਦੇ ਹਾਂ। ਤੇ ਲਓ ਜੀ, ਮੈਂ ਨਾ ਪਨੀਰ ਹੁਣ ਪਹਿਲਾਂ ਪੁਣ ਕੇ ਤੇ ਉਹਨੂੰ ਜਾਣੀ ਕਿ ਇਹਦਾ ਪਾਣੀ ਕੱਢ ਕੇ ਅਲੱਗ ਕਰਕੇ ਤੇ ਲਾ ਦਿਆਂ ਫਰਿੱਜ ਦੇ ਵਿੱਚ, ਤੇ ਫਿਰ ਆਪਾਂ ਗੁੰਨਦੇ ਹਾਂ ਆਟਾ ਤੇ ਬਣਾਉਣੇ ਆਪਾਂ ਰੋਟੀ। ਤੇ ਅੱਜ ਆਪਾਂ ਸਵੇਰ ਦਾ ਵਲੌਗ ਜਿਹੜਾ ਸ਼ੁਰੂ ਨਹੀਂ ਕੀਤਾ ਸੀਗਾ, ਹੁਣ ਸ਼ਾਮ ਦੇ ਟਾਈਮ ਤੇ ਮੈਂ ਵਲੌਗ ਸ਼ੁਰੂ ਕੀਤਾ। ਸਵੇਰੇ ਨਾ ਆਪਣੇ ਥੋੜ੍ਹਾ ਜਿਹਾ ਮੀਂਹ ਆ ਗਿਆ ਸੀਗਾ, ਤੇ ਹੁਣ ਮੀਂਹ ਦੇ ਨਾਲ ਨਾ ਉਸ ਤੋਂ ਬਾਅਦ ਫੇਰ ਜਿਵੇਂ ਗਰਮੈਸ਼ ਜਿਹੀ ਹੋ ਗਈ ਜ਼ਿਆਦਾ। ਤੇ ਚਲੋ ਜੀ, ਆਪਾਂ ਜਲਦੀ ਜਲਦੀ ਕਰਦੇ ਹਾਂ ਆਪਾਂ ਆਪਣੇ ਕੰਮਕਾਰ ਸ਼ੁਰੂ। ਤੇ ਤੁਹਾਨੂੰ ਪਲੀਜ਼ ਰਿਕਵੈਸਟ ਆ, ਜੇਕਰ ਮੇਰੇ ਚੈਨਲ ਤੇ ਤੁਸੀਂ ਪਹਿਲੀ ਵਾਰ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ ਨੂੰ। ਤੇ ਮੇਰੇ ਵਲੌਗ ਤੁਹਾਨੂੰ ਕਿੱਦਾਂ ਲੱਗਦੇ ਹੁੰਦੇ ਨੇ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਜੇ ਵਧੀਆ ਲੱਗਦੇ ਹੁੰਦੇ ਨੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਚਲੋ ਜੀ, ਕਰਦੇ ਹਾਂ ਆਪਾਂ ਆਪਣੇ ਕੰਮਕਾਰ ਸ਼ੁਰੂ। ਲਓ ਜੀ, ਦੇਖੋ ਵਧੀਆ ਪਨੀਰ ਨਿਕਲਿਆ ਨਾ ਆਪਣਾ, ਵਧੀਆ। ਨੂਰ ਦਾ ਡੰਗਾ ਲੱਥ ਜਾਣਾ। ਸਵੇਰੇ ਇੱਕ ਪਿਆਜ਼ ਕੱਟ ਕੇ ਪਾ ਦਾਂਗੇ, ਚਲੋ ਉਹਦਾ ਟਿਫਨ ਤਿਆਰ ਹੋ ਜਾਊਗਾ, ਟੈਨਸ਼ਨ ਫਰੀ ਹੁਣ ਆਪਾਂ। ਲਓ ਜੀ, ਆਪਾਂ ਨਾ ਬਣਾ ਰਹੇ ਹਾਂ, ਮੱਖੀਆਂ ਬਹੁਤ ਆ ਇੱਥੇ ਬਾਹਰ ਤਾਂ। ਲਓ ਜੀ, ਆਪਾਂ ਇੱਥੇ ਬਣਾ ਰਹੇ ਹਾਂ ਨਾ ਹੁਣ ਮੈਂਗੋ ਆਈਸਕ੍ਰੀਮ। ਦੇਖਦੇ ਹਾਂ ਜੁਗਾੜਬਾਜੀ ਲਾ ਕੇ, ਚੌਪਰ ਦੇ ਨਾਲ ਹੀ ਬਣਾ ਰਹੀ ਹਾਂ ਮੈਂ। ਪਹਿਲਾਂ ਮੈਂ ਬਣਾ ਲਾਂ, ਫਿਰ ਤੁਹਾਨੂੰ ਦਿਖਾਉਣੀ ਆ। ਤੇ ਹਾਂਜੀ, ਲਓ ਜੀ, ਆਪਾਂ ਤਿਆਰੀ ਤਾਂ ਮੈਂਗੋ ਆਈਸਕ੍ਰੀਮ ਦੀ ਕਰ ਰਹੇ ਸੀਗੇ, ਪਰ ਮੈਂਗੋ ਆਈਸਕ੍ਰੀਮ ਬਣੀ ਨਹੀਂ, ਕਿਉਂਕਿ ਪਹਿਲਾਂ ਮੈਂ ਬਣਾਉਣ ਤੋਂ ਹੀ ਲੱਗੀ ਸੀਗੀ, ਫਿਰ ਲਾਈਟ ਬੰਦ ਸੀਗੀ। ਫਿਰ ਮੈਂ ਸੋਚਿਆ ਜੇ ਲਾਈਟ ਨਾ ਆਈ ਤਾਂ ਹੈ ਨਾ ਐਵੇਂ ਖਰਾਬ ਜਾਊ, ਵੇਸਟ ਜਾਊ, ਕਿਉਂਕਿ ਮੌਸਮ ਖਰਾਬ ਸੀਗਾ ਅਤੇ ਫਿਰ ਲਾਈਟ ਵੀ ਨਹੀਂ ਹੈਗੀ ਸੀਗੀ। ਮੈਂ ਕਿਹਾ ਫਿਰ ਇਹਨੇ ਜੰਮਣਾ ਤਾਂ ਹੈ ਨਹੀਂ ਗਾ ਜੇ ਲਾਈਟ ਨਾ ਆਈ ਤਾਂ। ਫਿਰ ਮੈਂ ਕਿਹਾ ਚੱਲ ਮੈਂ ਨਾ ਮੈਂਗੋ ਸ਼ੇਕ ਹੀ ਬਣਾ ਦਿੰਦੀ ਹਾਂ, ਕਿਉਂਕਿ ਇਸ ਤਰ੍ਹਾਂ ਹੁੰਦਾ ਕੋਈ ਵੀ ਆਪਣੇ ਘਰੇ ਜਿਵੇਂ ਆਪਾਂ ਫਰੂਟ ਲੈ ਆਉਂਦੇ ਹਾਂ, ਫਿਰ ਹੈ ਨਾ ਉਹ ਵੇਸਟ ਜਾਂਦਾ ਵੀ ਐਂ ਹੁੰਦਾ ਪੈਸੇ ਲਾਏ ਚੀਜ਼ ਵੇਸਟ ਜਾਊਗੀ। ਮੈਂ ਕਿਹਾ ਚੱਲ ਮੈਂਗੋ ਸ਼ੇਕ ਬਣਾ ਦਿੰਦੀ ਹਾਂ, ਚੱਲ ਮੈਂਗੋ ਸ਼ੇਕ ਪੀ ਲੈਣਗੇ। ਖੇਤ ਗਏ ਹੋਏ ਸੀਗੇ ਨੂਰ ਅਤੇ ਉਹਦੇ ਡੈਡੀ, ਮੈਂ ਕਿਹਾ ਚੱਲ ਆਣ ਕੇ ਉਹ ਮੈਂਗੋ ਸ਼ੇਕ ਪੀ ਲੈਣਗੇ। ਅਤੇ ਫਿਰ ਮੈਂ ਮੈਂਗੋ ਸ਼ੇਕ ਹੀ ਬਣਾਉਣ ਲੱਗ ਗਈ ਸੀ। ਫਿਰ ਮੈਂ ਮੈਂਗੋ ਆਈਸਕ੍ਰੀਮ ਦਾ ਜਿਹੜਾ ਸਕਿੱਪ ਕਰਤੀ, ਜਾਣੀ ਕਿ ਉਹ ਸਲਾਹ ਹਟਾਤੀ, ਕਿਉਂਕਿ ਲਾਈਟ ਬੰਦ ਹੋਣੇ ਕਰਕੇ। ਅਤੇ ਲਓ ਜੀ, ਆਪਾਂ ਜਿਹੜੇ ਮੈਂਗੋ ਪਹਿਲਾਂ ਧੋ ਕੇ ਕੱਟ ਕੇ ਅਤੇ ਮੈਂ ਇਹਦੇ ਵਿੱਚ ਪਾ ਲਏ ਸੀ, ਕਿਉਂਕਿ ਲਾਈਟ ਬੰਦ ਸੀ ਨਾ, ਉਹਦੇ ਕਰਕੇ ਮੈਂ ਇਹਦੇ ਨਾਲ ਬਣਾ ਰਹੀ ਸੀਗੀ। ਅਤੇ ਦੁੱਧ ਠੰਡਾ ਹੀ ਸੀਗਾ, ਉਹਦੇ ਵਿੱਚ ਆਪਾਂ ਬਰਫ਼ ਪਾ ਲਈ ਜਿਹੜੀ ਸੀਗੀ ਥੋੜ੍ਹੀ ਜਿਹੀ। ਅਤੇ ਹੁਣ ਆਪਾਂ ਬਣਾ ਰਹੇ ਹਾਂ ਜੀ ਇੱਥੇ ਮੈਂਗੋ ਸ਼ੇਕ।
ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, welcome ਹੈ ਜੀ ਨੂਰ ਮਾਨ ਵਲੌਗ ਦੇ ਵਿੱਚ। ਹੋਰ ਸੁਣਾਓ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਲਓ ਜੀ, ਟਾਈਮ ਜਿਹੜਾ ਹੁਣ ਹੋ ਗਿਆ ਜੀ 7:45 ਦਾ ਹੋ ਗਿਆ। ਦਿਨ ਹੈਗਾ ਜੀ ਅੱਜ ਸੋਮਵਾਰ ਦਾ। ਤੇ ਆਪਣੇ ਤਾਂ ਮੀਂਹ ਆ ਗਿਆ ਸਵੇਰੇ ਸਵੇਰੇ। ਤੇ ਉਧਰੋਂ ਨੂਰ ਦੀ ਵੈਨ ਆ ਗਈ ਤੇ ਇਹਨੂੰ ਵੈਨ ਤੇ ਚੜਾਉਣ ਲੱਗੀ, ਉਧਰੋਂ ਇੱਕਦਮ ਤੇਜ਼ ਮੀਂਹ ਹੋ ਗਿਆ। ਮੈਂ ਤੁਹਾਨੂੰ ਦਿਖਾਉਣੀ ਆ ਬੈਕ ਕੈਮਰਾ ਕਰਕੇ। ਦੇਖੋ, ਇੰਨਾ ਮੀਂਹ ਹੋ ਗਿਆ। ਅੱਜ ਕੱਢੂ ਰੱਬ ਕਸਰਾਂ ਸਾਰੀਆਂ। ਬਹੁਤ ਮੀਂਹ ਹੈ ਵੈਸੇ, ਬਹੁਤ ਤੇਜ਼ ਮੀਂਹ ਹੈ। ਸਵੇਰ ਦਾ ਗੁੰਮ ਹੀ ਦੱਸ ਰਿਹਾ ਸੀਗਾ ਵੀ ਕੁਛ ਨਾ ਕੁਛ ਤਾਂ ਆਊਗਾ, ਕਿਉਂਕਿ ਕੱਲ੍ਹ ਦਾ ਹੀ ਐਵੇਂ ਹੋਇਆ ਪਿਆ ਸੀਗਾ ਬੁਰਾ ਹਾਲ ਜਿਹਾ। ਲਓ, ਤੇ ਨੂਰ ਦੇ ਡੈਡੀ ਵੀ ਖੇਤ ਗਏ ਸੀਗੇ ਦਵਾਈ ਦਵਾਈ ਸੁੱਟਣ ਝੋਨੇ 'ਚ ਹਨਾ, ਰੇਹ ਰੂਹ ਪਾਉਣ। ਉਹ ਵੈਸੇ ਤਾਂ ਉਹ ਗਏ ਹੋਏ ਨੇ, ਮੈਨੂੰ ਲੱਗਦਾ 6:30 ਵਜੇ ਚਲੇ ਗਏ ਸੀ ਖੇਤ। ਹੁਣ ਪਤਾ ਨਹੀਂ ਉਹਨਾਂ ਦਾ ਕੰਮ ਵੀ ਵਿੱਚ ਰਹਿ ਗਿਆ ਹੋਣਾ ਕਿ ਨਿਬੜ ਗਿਆ, ਕੀ ਬਣਿਆ। ਤੇ ਆਪਾਂ ਵੀ ਹੁਣ ਬੈਠੇ ਆ, ਕਿਉਂਕਿ ਜਿੰਨਾ ਟਾਈਮ ਮੀਂਹ ਨਹੀਂ ਹਟਦਾ ਉਨਾ ਟਾਈਮ ਕੋਈ ਕੰਮ ਨਹੀਂ ਨਿਬੜਨਾ ਆਪਣਾ। ਵੈਸੇ ਮੈਂ ਵਿਹੜਾ ਵੂਹੜਾ ਸੁੰਬਰ ਕੇ, ਥੜਾ ਥੁੜਾ ਧੋ ਕੇ ਤੇ ਹੁਣ ਪਸ਼ੂਆਂ ਲਈ ਜਾਣਾ ਸੀ ਬਸ, ਨੂਰ ਨੂੰ ਵੈਨ ਤੇ ਚੜਾ ਕੇ। ਉਧਰੋਂ ਵੀ ਹੁਣ ਮੀਂਹ ਹਟੂਗਾ, ਫੇਰ ਕੰਮ ਨਿਬੜੂਗਾ। ਚਲੋ ਆਪਾਂ ਵੀ ਹੁਣ ਬਹਿ ਕੇ ਇੱਥੇ ਵੇਟ ਕਰਦੇ ਆਂ, ਵੇਖਦੇ ਆਂ। ਤੇ ਚਲੋ ਜੀ, ਹੁਣ ਜਿੰਨਾ ਟਾਈਮ ਮੀਂਹ ਨਹੀਂ ਹਟਦਾ ਆਪਣਾ ਤਾਂ ਕੰਮ ਨਿਬੜਨਾ ਨਹੀਂ, ਕਿਉਂਕਿ ਮੌਸਮ ਹੀ ਬਹੁਤ ਜ਼ਿਆਦਾ ਉਹ ਹੋਇਆ ਪਿਆ ਖਰਾਬ ਹੈ ਨਾ। ਤੇ ਫਿਰ ਆਪਾਂ ਹੁਣ ਕਰਦੇ ਆਂ ਵੇਟ, ਜਿੰਨਾ ਟਾਈਮ ਮੀਂਹ ਨਹੀਂ ਹਟਦਾ ਓਨਾ ਟਾਈਮ ਬੈਠ ਕੇ ਹੁਣ ਆਪਾਂ ਵੇਖਦੇ ਹਾਂ, ਫਿਰ ਕਰਦੇ ਹਾਂ ਆਪਾਂ ਆਪਣੇ ਕੰਮਕਾਰ।
ਮੇਰੇ ਕੱਪੜੇ ਵੀ ਭਿੱਜ ਗਏ, ਬਸ ਨੂਰ ਨੂੰ ਚੜ੍ਹਾਉਣ ਗਈ ਦੇ ਭਿੱਜ ਗਏ। ਬਹੁਤ ਜ਼ਿਆਦਾ ਮੀਂਹ ਆ, ਬਹੁਤ ਜ਼ਿਆਦਾ ਤੇਜ਼ ਆ। ਇੰਨਾ ਤੇਜ਼ ਮੀਂਹ ਅੱਜ ਆਇਆ ਪਹਿਲੇ ਦਿਨ, ਕਿਉਂਕਿ ਪਹਿਲਾਂ ਦੋ ਤਿੰਨ ਵਾਰੀ ਮੀਂਹ ਪੈ ਤਾਂ ਹਟਿਆ, ਪਰ ਇੰਨਾ ਜ਼ਿਆਦਾ ਤੇਜ਼ ਮੀਂਹ ਨਹੀਂ ਸੀਗਾ। ਅੱਜ ਤਾਂ ਬਾਹਲਾ ਹੀ ਜ਼ਿਆਦਾ ਤੇਜ਼ ਮੀਂਹ ਆ, ਬਹੁਤ ਜ਼ਿਆਦਾ ਹੈ। ਬਹੁਤ ਗਰਮੀ ਸੀਗੀ। ਚਲੋ ਕੋਈ ਹੁਣ ਇੱਕ ਦੋ ਦਿਨ ਤਾਂ ਲੰਘ ਜਾਣਗੇ। ਤੇ ਚਲੋ ਜੀ, ਫਿਰ ਮਿਲਦੇ ਹਾਂ ਆਪਾਂ ਤੁਹਾਨੂੰ ਕਿਸੇ ਕੰਮ ਕਾਰ ਦੇ ਨਾਲ, ਕਿਉਂਕਿ ਓਨਾ ਟਾਈਮ ਫਿਲਹਾਲ ਤਾਂ ਹਜੇ ਵਿਹਲੇ ਹੀ ਆ। ਵਿਹਲੇ ਤਾਂ ਕਾਹਨੂੰ ਆ, ਕੰਮ ਤਾਂ ਪਏ ਨੇ ਬਹੁਤ, ਪਰ ਨਿਬੜਨੇ ਨਹੀਂ ਹੈਗੇ, ਕੰਮ ਹੋਣੇ ਨਹੀਂ, ਮੀਂਹ ਹਟੇ ਤੋਂ ਹੀ ਚੱਲੂ ਕੋਈ ਵੀ ਕੰਮ। ਤੇ ਕਿਉਂਕਿ ਨਾ ਤਾਂ ਝਾੜੂ ਪੋਚਾ ਲੱਗਣਾ ਹੈਗਾ ਅੰਦਰ, ਤੇ ਨਾ ਹੀ ਹੈ ਨਾ ਕੁਛ ਮੰਨ ਲਓ ਕੋਈ ਕੰਮ ਨਿਬੜਨਾ। ਤੇ ਠੀਕ ਆ ਜੀ, ਫਿਰ ਮਿਲਦੇ ਹਾਂ ਆਪਾਂ ਤੁਹਾਨੂੰ।
ਤੇ ਹਾਂਜੀ, ਲਓ ਜੀ, ਟਾਈਮ ਇੱਥੇ ਕਾਫੀ ਜ਼ਿਆਦਾ ਹੋ ਗਿਆ ਸੀਗਾ ਤੇ ਮੀਂਹ ਹਟਣ ਤੋਂ ਬਾਅਦ ਫਿਰ ਹੁਣ ਆਪਾਂ ਲੱਗੇ ਹਾਂ ਆਪਾਂ ਜਾਣੀ ਕਿ ਝਾੜੂ ਲਗਾਉਣ ਤੇ ਆਪਾਂ ਹੁਣ ਕਰਦੇ ਹਾਂ ਅੰਦਰਾਂ ਦੀ ਸਫਾਈ। ਜਦੋਂ ਮੀਂਹ ਆ ਜਾਂਦਾ ਉਦੋਂ ਵੀ ਫਿਰ ਬਹੁਤ ਬੁਰਾ ਹਾਲ ਜਿਹਾ ਹੋ ਜਾਂਦਾ ਘਰ ਦਾ, ਹੈ ਨਾ। ਤੇ ਕਿਉਂਕਿ ਮੀਂਹ ਪੈਂਦੇ ਦੇ ਵਿੱਚ ਤਾਂ ਫਿਰ ਝਾੜੂ ਪੋਚਾ ਵੀ ਨਹੀਂ ਲੱਗ ਰਿਹਾ ਸੀਗਾ ਤੇ ਅੱਜ ਤਾਂ ਮੀਂਹ ਵੀ ਬਹੁਤ ਜ਼ਿਆਦਾ ਸੀਗਾ। ਤੇ ਲਓ ਜੀ, ਹੁਣ ਆਪਾਂ ਲੱਗੇ ਹਾਂ ਝਾੜੂ ਲਗਾਉਣ। ਪਹਿਲਾਂ ਆਪਾਂ ਲਾ ਲਈਏ ਝਾੜੂ। ਤੇ ਐਵੇਂ ਤਾਂ ਹੈ ਨੀਗਾ ਵੀ ਮੈਂ ਜਾਣੀ ਕਿ ਇਕੱਲਾ ਝਾੜੂ ਲਾ ਕੇ ਛੱਡ ਦੂੰਗੀ ਵੀ ਪੋਚਾ ਨਾ ਲਾਉਂਗੀ ਅੱਜ, ਕਿਉਂਕਿ ਪਤਾ ਨਹੀਂ ਕਿਉਂ ਮੇਰੇ ਤੋਂ ਰਹਿ ਨਹੀਂ ਹੁੰਦਾ ਗਾ। ਹਾਂ, ਮੈਂ ਇੰਨਾ ਵੀ ਜਿਵੇਂ ਮੀਂਹ ਕਣੀ ਹੋਵੇ ਲੇਟ ਫੇਟ ਜ਼ਰੂਰ ਹੋ ਜਾਂਦੀ ਹੁੰਦੀ ਹਾਂ, ਪਰ ਮੇਰੇ ਤੋਂ ਰਹਿ ਨਹੀਂ ਹੁੰਦਾ ਗਾ। ਤੇ ਹੁਣ ਆਪਾਂ ਪਹਿਲਾਂ ਝਾੜੂ ਲਗਾ ਲਈਏ, ਸੈਟਿੰਗ ਕਰ ਲਈ ਆ ਸਾਰੇ ਕਮਰਿਆਂ ਦੀ, ਜਾਣੀ ਕਿ ਝਾੜ ਪੂੰਝ ਜਿਹੜੀ ਹੁੰਦੀ ਆ। ਤੇ ਉਸ ਤੋਂ ਬਾਅਦ ਹੁਣ ਮੈਂ ਲਗਾ ਰਹੀ ਹਾਂ ਇੱਥੇ ਝਾੜੂ, ਤੇ ਝਾੜੂ ਲਗਾ ਕੇ ਫਿਰ ਨਾਲ ਦੀ ਨਾਲ ਮੈਂ ਲਗਾਉਂਦੀ ਹਾਂ ਪੋਚਾ। ਤੇ ਹਾਂਜੀ, ਲਓ ਜੀ, ਝਾੜੂ ਲਗਾਉਣ ਤੋਂ ਬਾਅਦ ਹੁਣ ਲੱਗ ਗਿਆ ਆਪਾਂ ਰਸੋਈ ਦੀ ਸਾਫ਼ ਸਫਾਈ ਕਰਨ। ਹੁਣ ਪਹਿਲਾਂ ਆਪਾਂ ਕਰਦੇ ਹਾਂ ਜੀ ਰਸੋਈ ਸਾਫ਼, ਉਸ ਤੋਂ ਬਾਅਦ ਫਿਰ ਆਪਾਂ ਲਾਵਾਂਗੇ ਪੋਚਾ। ਤੇ ਭਾਂਡੇ ਵਗੈਰਾ ਵੀ ਮੈਂ ਸਾਫ਼ ਕਰ ਲਏ ਸੀਗੇ, ਕਿਉਂਕਿ ਭਾਂਡੇ ਮੇਰੇ ਇਕੱਠੇ ਕੀਤੇ ਪਏ ਸੀਗੇ ਤੇ ਭਾਂਡੇ ਵੀ ਮੈਂ ਰੱਖਤੇ ਸੀਗੇ। ਜਾਣੀ ਕਿ ਰੋਟੀ ਵੀ ਅੱਜ ਥੋੜ੍ਹਾ ਜਿਹਾ ਲੇਟ ਹੀ ਖਾਧੀ ਆ, ਕਿਉਂਕਿ ਨੂਰ ਦੇ ਡੈਡੀ ਵੀ ਲੇਟ ਹੀ ਆਏ ਸੀਗੇ ਖੇਤੋਂ। ਫਿਰ ਜਦ ਹੀ ਉਹ ਆਏ, ਫਿਰ ਆਪਾਂ ਰੋਟੀ ਬਣਾਈ, ਫਿਰ ਰੋਟੀ ਖਾ ਕੇ ਤੇ ਹੁਣ ਮੈਂ ਭਾਂਡੇ ਭੁੰਡੇ ਵੀ ਹੁਣ ਸਾਫ਼ ਕੀਤੇ ਨੇ। ਤੇ ਉਹ ਦੁਬਾਰਾ ਫਿਰ ਖੇਤ ਚਲੇ ਗਏ ਸੀਗੇ ਰੋਟੀ ਖਾ ਕੇ। ਤੇ ਹੁਣ ਆਪਾਂ ਆਪਣੇ ਜਿਹੜੇ ਕੰਮ ਕਾਰ ਆ ਉਹ ਕਰਦੇ ਹਾਂ ਫਿਰ ਸ਼ੁਰੂ, ਕਿਉਂਕਿ ਹੁਣ ਮੀਂਹ ਤਾਂ ਰੁਕ ਗਿਆ ਸੀਗਾ, ਪਰ ਲਾਈਟ ਹਜੇ ਵੀ ਨਹੀਂ ਆਈ ਸੀ ਸਾਡੇ, ਤੇ ਸ਼ਾਮ ਤੱਕ ਲਾਈਟ ਨਹੀਂ ਆਈ ਸੀਗੀ। ਇੰਨਾ ਜ਼ਿਆਦਾ ਲਾਈਟ ਵਾਲੇ ਪਰੇਸ਼ਾਨ ਕਰਦੇ ਨੇ, ਕੋਈ ਵੀ ਮੀਂਹ ਹਨੇਰੀ ਆ ਜਾਂਦੀ ਆ, ਫਿਰ ਨਾਲ ਦੀ ਨਾਲ ਹੀ ਲਾਈਟ ਬੰਦ ਹੋ ਜਾਂਦੀ ਆ। ਤੇ ਚਲੋ ਜੀ, ਹੁਣ ਆਪਾਂ ਗੈਸ ਸਲੈਬ ਵੀ ਸਾਫ਼ ਕਰਤਾ ਤੇ ਹੁਣ ਆਪਾਂ ਲਾਉਂਦੇ ਹਾਂ ਪੋਚਾ। ਤੇ ਹਾਂਜੀ, ਲਓ ਜੀ, ਹੁਣ ਆਪਾਂ ਇੱਥੇ ਲੱਗੇ ਹਾਂ ਰਸੋਈ 'ਚ ਪੋਚਾ ਲਗਾਉਣ। ਤੇ ਮੈਂ ਰਸੋਈ 'ਚ ਇਹਦੇ ਨਾਲ ਪੋਚਾ ਤਾਂ ਲਗਾ ਰਹੀ ਹਾਂ, ਮੈਂ ਨੀਚੇ ਨਾ ਫਰਿੱਜ ਦੇ ਕੱਢ ਰਹੀ ਸੀਗੀ। ਵੈਸੇ ਮੈਂ ਫਰਿੱਜ ਵੀ ਸਾਫ਼ ਕੀਤੀ ਸੀ ਅੱਜ, ਕਿਉਂਕਿ ਜਦੋਂ ਲਾਈਟ ਬੰਦ ਹੋ ਜਾਂਦੀ ਹੈ ਉਸ ਤੋਂ ਬਾਅਦ ਫਰਿੱਜ ਦੇ ਵਿੱਚ ਸਮੈਲ ਜਿਹੀ ਹੋ ਜਾਂਦੀ ਆ।
ਤੇ ਲਾਈਟ ਸਵੇਰ ਦੀ ਬੰਦ ਸੀਗੀ, ਫਿਰ ਮੈਂ ਕਿਹਾ ਚੱਲ ਇਹਨੂੰ ਮੈਂ ਸਾਫ਼ ਕਰ ਦਿਆਂ ਫਰਿੱਜ ਨੂੰ। ਵੈਸੇ ਤਾਂ ਮੈਂ ਡੇਲੀ ਦੀ ਡੇਲੀ ਫਰਿੱਜ ਦੇ ਵਿੱਚ ਵੀ ਕੱਪੜਾ ਮਾਰ ਦਿੰਦੀ ਹੁੰਦੀ, ਜਾਣੀ ਕਿ ਡੇਲੀ ਸਾਫ਼ ਕਰ ਦਿੰਦੀ ਹੁੰਦੀ ਹਾਂ, ਪਰ ਅੱਜ ਮੈਂ ਸਾਬਣ ਦੇ ਨਾਲ ਚੰਗੀ ਤਰ੍ਹਾਂ ਸਾਫ਼ ਕਰਤੀ। ਵੈਸੇ ਮੈਨੂੰ ਥੋੜ੍ਹੇ ਦਿਨ ਹੀ ਹੋਏ ਸੀਗੇ ਸਾਫ਼ ਕੀਤੀ ਨੂੰ, ਪਰ ਮੈਂ ਫਿਰ ਵੀ ਕਰਤੀ। ਅਤੇ ਉਸ ਤੋਂ ਬਾਅਦ ਨਾ ਨੀਚੇ ਫਿਰ ਜਿਵੇਂ ਜ਼ਿਆਦਾ ਪਾਣੀ ਡਿੱਗ ਗਿਆ ਸੀ, ਮੈਂ ਕਿਹਾ ਪਹਿਲਾਂ ਮੈਂ ਇਹਦੇ ਨਾਲ, ਸਟੈਂਡ ਵਾਲੇ ਨਾਲ, ਪੋਚੇ ਨਾਲ ਜਿਹੜਾ ਸਾਰਾ ਪਾਣੀ ਜਿਹਾ ਉਹਦੇ ਨਾਲ ਸਾਫ਼ ਕਰ ਦਿਆਂ, ਕਿਉਂਕਿ ਵਾਈਪਰ ਨਹੀਂ ਹੈਗਾ ਸੀਗਾ। ਅਤੇ ਫਿਰ ਤਾਂ ਮੈਂ ਕਿਹਾ ਪਹਿਲਾਂ ਮੈਂ ਇਹਦੇ ਨਾਲ ਸਾਫ਼ ਕਰ ਦਿਆਂ। ਅਤੇ ਉਸ ਤੋਂ ਬਾਅਦ ਲਓ ਜੀ, ਆਪਾਂ ਬੈਠ ਕੇ ਚੰਗੀ ਤਰ੍ਹਾਂ ਸਾਰੇ ਕਿਤੇ ਪੋਚਾ ਲਗਾਤਾ। ਹੁਣ ਰਹਿ ਗਿਆ ਜੀ ਆਪਣਾ ਇਹ ਰੂਮ, ਆਪਾਂ ਇੱਥੇ ਵੀ ਪੋਚਾ ਲਗਾਉਂਦੇ ਹਾਂ। ਅਤੇ ਇੱਥੇ ਵੀ ਮੈਂ ਹੁਣ ਜਿਵੇਂ ਲਾਈਜ਼ੋਨ ਪਾ ਕੇ ਲਗਾਉਂਗੀ, ਕਿਉਂਕਿ ਇੱਕ ਤਾਂ ਮੌਸਮ ਸਿੱਲਣ ਜਿਹੀ ਵਾਲਾ ਹੋ ਗਿਆ, ਇੱਕ ਮੀਂਹ ਸੀਗਾ, ਅਤੇ ਫਿਰ ਜਿਵੇਂ ਲਾਈਜ਼ੋਨ ਤੋਂ ਬਿਨਾਂ ਜਦੋਂ ਪੋਚਾ ਲਾਉਂਦੇ ਹਾਂ ਨਾ, ਹੋਰ ਹੀ ਸਮੈਲ ਜਿਹੀ ਹੋ ਜਾਂਦੀ ਆ। ਤਾਂ ਕਰਕੇ ਵੈਸੇ ਮੈਂ ਡੇਲੀ ਵੀ ਲਾਈਜ਼ੋਨ ਦੇ ਨਾਲ ਹੀ ਪੋਚਾ ਲਗਾਉਂਦੀ ਹੁੰਦੀ ਹਾਂ। ਅਤੇ ਹੁਣ ਆਪਾਂ ਬੈਠ ਕੇ ਇੱਥੇ ਵੀ ਚੰਗੀ ਤਰ੍ਹਾਂ ਪੋਚਾ ਲਗਾ ਦਿੰਦੇ ਹਾਂ। ਪੋਚਾ ਮੈਂ ਬੈਠ ਕੇ ਲਗਾਇਆ ਸੀਗਾ, ਬਟ ਰਸੋਈ ਦੇ ਵਿੱਚ ਮੈਂ ਜਦੋਂ ਫਰਿੱਜ ਸਾਫ਼ ਕੀਤੀ ਸੀ ਪਹਿਲਾਂ, ਮੈਂ ਫਿਰ ਉਹਦੇ ਨਾਲ ਤਾਂ ਪਾਣੀ ਜਿਹਾ ਖਿੱਚ ਲਿਆ ਸੀਗਾ। ਅਤੇ ਲਓ ਜੀ, ਹੁਣ ਆਪਾਂ ਚੰਗੀ ਤਰ੍ਹਾਂ ਇੱਥੇ ਵੀ ਪੋਚਾ ਲਗਾ ਦਈਏ। ਅਤੇ ਕਿਉਂਕਿ ਅੰਦਰਾਂ ਦੀ ਸਫਾਈ ਕੀਤੀ ਵਧੀਆ, ਚਲੋ ਹੈ ਨਾ ਸੈੱਟ ਆ ਜਾਂਦੀ ਆ, ਪਰ ਬਾਹਰ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਵਿਹੜਾ ਕੱਚਾ ਕਰਕੇ ਅਤੇ ਮੀਂਹ ਦੇ ਵਿੱਚ। ਅਤੇ ਅੱਜ ਤਾਂ ਰੱਬ ਨੇ ਵੀ ਮੀਂਹ ਦੇ ਵਿੱਚ ਇੰਨਾ ਉਲਝੇ ਵੀ ਸਾਰਾ ਦਿਨ ਹੀ ਕੰਮ ਦੇ ਵਿੱਚ ਲੰਘ ਗਿਆ, ਕੋਈ ਵੀ ਢੰਗ ਤਰੀਕੇ ਦਾ ਵੀ ਜਾਣੀ ਕਿ ਕੰਮ ਜਾਂ ਟਾਈਮ 'ਤੇ ਨਿਬੜਿਆ ਨਹੀਂ ਹੈਗਾ ਅਤੇ ਲੇਟ ਫੇਟ ਜਿਹੇ ਹੋ ਗਏ। ਅਤੇ ਚਲੋ ਜੀ, ਕੋਈ ਗੱਲ ਨਹੀਂ ਹੈ ਨਾ, ਜੇ ਰੱਬ ਮੀਂਹ ਨਹੀਂ ਪਾਉਂਦਾ ਫਿਰ ਆਪਾਂ ਕਹਿ ਦਿੰਦੇ ਹਾਂ ਮੀਂਹ ਨਹੀਂ ਆਉਂਦਾ, ਜੇ ਮੀਂਹ ਆ ਗਿਆ ਤਾਂ ਫਿਰ ਆਪਾਂ ਕਹਿ ਦਿੰਦੇ ਹਾਂ ਹੈ ਨਾ ਵੀ ਰੱਬ ਨੇ ਕਮਲ ਲਾਤਾ। ਬਾਕੀ ਚਲੋ ਹੈ ਨਾ, ਕੋਈ ਗੱਲ ਨਹੀਂ, ਆਪਾਂ ਕੰਮ ਆਪਣੇ ਕਰੀ ਜਾਣੇ ਆ, ਵੇਲਾ ਕੁਵੇਲਾ ਤਾਂ ਹੋ ਹੀ ਜਾਂਦਾ ਕੰਮਾਂ ਨੂੰ। ਅਤੇ ਲਓ ਜੀ, ਆਪਾਂ ਚੰਗੀ ਤਰ੍ਹਾਂ ਹੁਣ ਲਾ ਦਈਏ ਪਹਿਲਾਂ ਪੋਚਾ।
ਲਓ ਜੀ, ਆਪਣਾ ਸਵੇਰ ਦਾ ਨਾ ਹੁਣ ਕੰਮ ਨਿਬੜਿਆ। ਹੁਣ ਟਾਈਮ ਜਿਹੜਾ 12:30 ਦਾ ਹੋ ਗਿਆ। ਹਜੇ ਆਪਣੇ ਪਸ਼ੂ ਨਹਾਉਣ ਪਿਆਉਣ ਵਾਲੇ ਖੜ੍ਹੇ ਨੇ, ਕਿਉਂਕਿ ਸਵੇਰੇ ਸਵੇਰੇ ਆ ਗਿਆ ਮੀਂਹ ਜਦੋਂ ਕੰਮ ਦਾ ਟਾਈਮ ਸੀਗਾ, ਅਤੇ ਲਾਈਟ ਬੰਦ ਸੀਗੀ ਅਤੇ ਲਾਈਟ ਹਜੇ ਵੀ ਨਹੀਂ ਆਈ। ਅਤੇ ਮੈਂ ਝਾੜੂ ਪੋਚਾ ਵੀ ਹੁਣੇ ਲਗਾ ਕੇ ਹਟੀ ਹਾਂ ਅਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ, ਸਾਰੀ ਅੰਦਰਾਂ ਦੀ ਕਲੀਨਿੰਗ ਹੋ ਚੁੱਕੀ ਹੈ, ਪਰ ਵਿਹੜੇ ਦਾ ਬੁਰਾ ਹਾਲ ਹੋਇਆ ਪਿਆ। ਹੁਣ ਫੇਰ ਦੁਬਾਰਾ ਗੁੰਮ ਉਵੇਂ ਹੀ ਬਣਿਆ ਪਿਆ ਵੀ ਮੀਂਹ ਆਊਗਾ ਦੁਬਾਰਾ, ਫੇਰ ਚਾਂਸ ਹੈਗੇ ਨੇ, ਕਿਉਂਕਿ ਗਰਮੈਸ਼ ਬਹੁਤ ਜ਼ਿਆਦਾ, ਬਹੁਤ ਜਿਵੇਂ ਘੁਟਨ ਜਿਹੀ ਵਾਲਾ ਨਾ ਮੌਸਮ ਹੋਇਆ ਪਿਆ। ਅਤੇ ਮੈਂ ਹੁਣ ਨਹਾਉਣਾ ਸੀਗਾ ਅਤੇ ਮੈਂ ਨਾ ਲਾਈਟ ਦੀ ਵੇਟ 'ਚ ਸੀਗੀ। ਮੈਂ ਕਿਹਾ ਵੀ ਚੱਲ ਲਾਈਟ ਆ ਜੇ, ਮੱਝਾਂ ਨੂੰ ਨਵਾ ਕੇ ਅਤੇ ਫੇਰ ਹੀ ਨਹਾਉਂਗੀ। ਅਤੇ ਹੁਣ ਦੇਖਦੀ ਹਾਂ ਹੈ ਨਾ, ਮੈਂ ਲਾਈਟ ਨੂੰ ਪਹਿਲਾਂ 10 ਮਿੰਟ ਕਰਦੀ ਹਾਂ ਲਾਈਟ ਦੀ ਵੇਟ। ਮੈਂ ਤੁਹਾਨੂੰ ਦਿਖਾਉਂਦੀ ਹਾਂ ਜਿੰਨਾ ਕੁ ਆਪਣਾ ਜਿਹੜਾ ਕਲੀਨਿੰਗ ਦਾ ਕੰਮ ਕੀਤਾ। ਲਓ ਜੀ, ਇੱਧਰੋਂ ਵੀ ਆਪਾਂ ਕਰਤਾ ਸਾਰਾ ਸਾਫ਼, ਪੋਚਾ ਲਗਾਤਾ। ਇਹ ਵਾਲਾ ਰੂਮ ਵੀ ਆਪਣਾ ਹੋ ਗਿਆ ਵਧੀਆ ਸੈੱਟ। ਹਨੇਰਾ ਥੋੜ੍ਹਾ ਜਿਹਾ ਕਿਉਂਕਿ ਲਾਈਟ ਬੰਦ ਆ। ਇਹ ਵਾਲਾ ਰੂਮ ਵੀ ਦੇਖੋ ਸੈੱਟ ਕਰਤਾ ਆਪਾਂ। ਤੁਹਾਨੂੰ ਦਿਖਾਉਂਦੇ ਆ ਕਿਚਨ। ਲਓ ਜੀ, ਆਪਾਂ ਰਸੋਈ ਵੀ ਬਿਲਕੁਲ ਆਪਣੀ ਹੋ ਗਈ ਸਾਫ਼, ਦੇਖੋ। ਇੰਨਾ ਕੁ ਚੌਂਤਰਾ ਆਪਾਂ ਧੋਤਾ ਅਤੇ ਭਾਂਡੇ ਆਪਣੇ ਰੱਖੇ ਪਏ ਆ ਜੀ ਆਹ ਸਾਫ਼ ਕੀਤੇ ਹੋਏ।
ਪਾਣੀ ਨੁੱਚੜ ਗਿਆ, ਫਿਰ ਰੈਕ ਚਲਾਉਂਗੀ। ਤੇ ਬਾਕੀ ਫਰਸ਼ ਤਾਂ ਨਹੀਂ, ਪਰ ਕੱਲਾ ਚੌਂਤਰਾ ਚੌਂਤਰਾ ਅੱਗੋਂ ਅੱਗੋਂ ਜੇ ਧੋਤਾ ਸੀਗਾ ਵੀ ਉਹ ਹੋ। ਲਓ ਜੀ, ਇਹ ਵਾਲਾ ਰੂਮ ਵੀ ਆਪਣਾ ਸੈੱਟ ਹੈ ਇੱਧਰੋਂ। ਬਸ ਇੱਧਰ ਤਾਂ ਜ਼ਿਆਦਾ ਕੁਛ ਨਹੀਂ ਹੈ। ਇੱਧਰਲਾ ਰੂਮ ਦੇਖ ਲਓ ਇੱਧਰੋਂ, ਠੀਕ ਆ ਜੀ। ਇੱਧਰ ਰੇਹ ਰੂ ਪਈ ਹੈ, ਕੁਛ ਕੱਲ੍ਹ ਰੱਖੀ ਹੋਈ ਸੀ ਇੱਥੇ, ਕੁਛ ਬਾਹਰ ਬਰਾਂਡੇ 'ਚ ਪਈ ਹੈ, ਕੁਛ ਇੱਥੇ ਰੱਖੀ ਹੈ। ਹੁਣ ਜਿਵੇਂ ਜਿਵੇਂ ਪਾਈ ਜਾਣਗੇ ਝੋਨੇ 'ਚ, ਉਵੇਂ ਉਵੇਂ ਚੱਕੀ ਜਾਣਗੇ। ਲਓ ਜੀ, ਤੇ ਆਹ ਦੇਖ ਲਓ ਜੀ ਵਿਹੜੇ ਦਾ ਹਾਲ। ਬਸ ਮੈਂ ਇੰਨਾ ਕੁ ਚੌਂਤਰਾ ਅੱਗੋਂ ਅੱਗੋਂ ਧੋਤਾ ਸੀਗਾ। ਫੁੱਲ ਦੇਖੋ ਕਿੰਨੇ ਸੋਹਣੇ ਖਿੜਨ ਲੱਗ ਗਏ ਮੀਂਹ ਦੇ ਨਾਲ, ਵਧੀਆ ਦੁਪਹਿਰ ਚੱਲ। ਤੇ ਵਿਹੜੇ ਦਾ ਹਾਲ ਦਿਖਾਵਾਂ ਤੁਹਾਨੂੰ, ਲੈ ਐਵੇਂ ਹੋ ਗਿਆ। ਹੁਣ ਮੇਰਾ ਮਨ ਕਰੀ ਜਾਂਦਾ ਦੁਬਾਰਾ ਸੁੰਬਰਦਾ ਵਿਹੜਾ, ਪਰ ਉੱਤੇ ਬੱਦਲ ਫੇਰ ਦੇਖੋ ਬਹੁਤ ਜ਼ਿਆਦਾ ਬਣਿਆ ਹੋਇਆ, ਕਿਉਂਕਿ ਜੇ ਮੈਂ ਦੁਬਾਰਾ ਸੁੰਬਰ ਤਾਂ ਮੇਰੀ ਐਵੇਂ ਭਕਾਈ ਜਾਣੀ ਆ। ਤੇ ਹੁਣ ਤਾਂ ਬਸ ਮੈਂ ਲਾਈਟ ਵੇਖਦੀ ਹਾਂ, ਜੇ ਲਾਈਟ ਆ ਗਈ ਤਾਂ ਫਿਰ ਮੱਝਾਂ ਨੂੰ ਨਵਾਉਣੀ ਆ। ਤੇ ਲਓ ਜੀ, ਆਪਾਂ ਨਾ ਹੁਣ ਵੇਟ ਕਰਦੇ ਹਾਂ ਲਾਈਟ ਦੀ ਕਿ ਲਾਈਟ ਆ ਜੇ ਤਾਂ ਮੈਂ ਫੇਰ ਹੀ ਮੱਝਾਂ ਨਵਾਵਾਂ। ਬੁਰਾ ਹਾਲ ਬਹੁਤ ਹੋਇਆ ਪਿਆ, ਕਿਉਂਕਿ ਜਦੋਂ ਮੀਂਹ ਪੈਂਦਾ ਨਾ ਉਸ ਟਾਈਮ 'ਤੇ 10 ਕੁ ਮਿੰਟ ਥੋੜ੍ਹਾ ਜਿਹਾ ਮੌਸਮ ਦਾ ਫਰਕ ਹੁੰਦਾ, ਉਦੋਂ ਲੱਗਦਾ ਠੰਡਾ ਜਿਹਾ, ਪਰ ਉਸ ਤੋਂ ਬਾਅਦ ਤਾਂ ਫਿਰ ਉਨਾ ਹੀ ਬੁਰਾ ਹਾਲ ਹੋ ਜਾਂਦਾ। ਹੁਣ ਮੈਂ ਨਾ ਵੇਖਦੀ ਹਾਂ, ਜੇ ਤਾਂ ਲਾਈਟ ਆ ਜੇ 10 ਕੁ ਮਿੰਟਾਂ ਤੱਕ, ਫਿਰ ਤਾਂ ਮੈਂ ਮੱਝਾਂ ਨੂੰ ਨਵਾ ਦਿਆਂ, ਨਹੀਂ ਫਿਰ ਮੈਂ ਤਾਂ ਨਹਾ ਕੇ ਆਉਂਦੀ ਹਾਂ ਅਤੇ ਬਾਅਦ 'ਚ ਫੇਰ ਦੇਖੀ ਜਾਊ, ਕਿਉਂਕਿ ਟਾਈਮ ਹੁਣ ਉੱਧਰ ਦਾ ਨਾ ਉੱਧਰ ਦਾ ਨਾ ਉੱਧਰ ਦਾ ਰਿਹਾ, ਕਿਉਂਕਿ ਟਾਈਮ ਜਿਹੜਾ ਹੁਣ 1 ਵੱਜਣ ਵਾਲਾ ਹੀ ਹੋ ਗਿਆ। ਅਤੇ ਮੈਨੂੰ ਆਇਆ ਵੀ ਚੱਲ ਮੈਂ ਹੁਣ ਇਹਨਾਂ ਨੂੰ ਨਵਾ ਨਵੂ ਕੇ ਫੇਰ ਹੀ ਨਹਾਉਂਗੀ, ਹੈ ਨਾ। ਚਲੋ ਜੀ, ਫਿਰ ਮਿਲਦੇ ਹਾਂ ਆਪਾਂ ਤੁਹਾਨੂੰ ਥੋੜ੍ਹੇ ਟਾਈਮ ਬਾਅਦ।